ਮੇਰੇ ਦੋ ਪੁੱਤ ਸੀ ਤੇ ਮੈਨੂੰ ਧੀ ਚਾਹੀਦੀ ਸੀ। ਧੀ ਮੈਨੂੰ ਸੜਕ ਕੰਢੇ ਝਾੜੀਆਂ ਦੇ ਉੱਤੋਂ ਮਿਲੀ। ਮਾਂ ਪਿਓ ਜਨਮ ਦੇ ਕੇ ਧੀ ਨੂੰ ਝਾੜੀਆਂ ਤੇ ਸੁੱਟ ਗਏ। ਤਨ ਤੇ ਕੋਈ ਕੱਪੜਾ ਨਹੀਂ ਸੀ, ਛੋਟੇ ਜਿਹੇ ਕੰਬਲ 'ਚ ਲਪੇਟੀ ਹੋਈ ਸੀ, ਅੱਖਾਂ ਬੰਦ ਸੀ, ਸਰੀਰ ਠੰਡਾ ਸੀ ਤੇ ਵਜ਼ਨ ਸਿਰਫ 800 ਗ੍ਰਾਮ। ਨਾ ਮਹੀਨਿਆਂ ਦੀ ਸੀ ਨਾ ਦਿਨਾਂ ਦੀ। ਇੰਜ ਲੱਗਦਾ ਸੀ ਕਿ ਜਨਮ ਦੇ ਕੇ ਹੀ ਕੋਈ ਸੁੱਟ ਗਿਆ। ਜਦੋਂ ਹਸਪਤਾਲ ਲੈ ਕੇ ਗਏ ਤਾਂ ਡਾਕਟਰ ਨੇ ਜਵਾਬ ਦੇ ਦਿੱਤਾ ਤੇ ਮੇਰਾ ਰੋਣਾ ਨਹੀਂ ਸੀ ਰੁਕ ਰਿਹਾ ਕਿ ਮੇਰੀ ਧੀ ਨੂੰ ਕੁਝ ਹੋ ਨਾ ਜਾਵੇ। ਜਦੋਂ ਮੈਂ ਪਹਿਲੀ ਵਾਰੀ ਬੱਚੀ ਨੂੰ ਕੁੱਖ 'ਚ ਲਿਆ ਸੀ, ਮੈਂ ਉਦੋਂ ਹੀ ਮੰਨ ਲਿਆ ਸੀ ਕਿ ਇਹ ਮੇਰੀ ਧੀ ਆ। ਜਦੋਂ 3 ਸਾਲਾਂ ਦੀ ਹੋਈ ਤਾਂ ਪਤਾ ਲੱਗਾ ਨਾ ਤਾਂ ਇਹਨੂੰ ਸੁਣ ਸਕਦਾ ਏ ਤੇ ਨਾ ਹੀ ਇਹ ਬੋਲ ਸਕਦੀ ਆ। ਲੋਕਾਂ ਨੇ ਬਹੁਤ ਕਿਹਾ ਕਿ ਇਹਨੂੰ ਆਸ਼ਰਮ ਛੱਡ ਆਓ, ਪੁਲਿਸ ਨੂੰ ਦੇ ਦਿਓ, ਤੁਸੀਂ ਜੱਬ ਪਾ ਲਿਆ, ਹੁਣ ਤੁਹਾਨੂੰ ਆਪਰੇਸ਼ਨ ਕਰਾਉਣਾ ਪੈਣਾ। ਪਰ ਮੈਂ ਕਹਿੰਦੀ ਆ ਕਿ ਬੇਸ਼ੱਕ ਇਹਨੂੰ ਮੈਂ ਜਨਮ ਨਹੀਂ ਦਿੱਤਾ, ਪਰ ਢਿੱਡੋਂ ਜੰਮਿਆਂ ਨਾਲੋਂ ਵੱਧ ਪਿਆਰੀ ਆ ਮੈਨੂੰ ਮੇਰੀ ਧੀ। ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਵੀ ਤੁਹਾਡੇ ਦੋ ਬੇਟੇ ਹੋਏ ਹਨਾ?
ਹਾਂਜੀ।
ਜਦੋਂ ਤੁਹਾਡੇ ਦੂਜਾ ਬੇਟਾ ਹੋਇਆ ਤੁਸੀਂ ਖੁਸ਼ ਨਹੀਂ ਹੋਏ ਹਨਾ?
ਹਾਂਜੀ।
ਪਹਿਲੇ ਤੇ ਤਾਂ ਬੰਦੇ ਨੂੰ ਹੁੰਦਾ ਹੈ ਹਨਾ। ਪਹਿਲਾਂ ਮੈਨੂੰ ਇਹ ਦੱਸੋ ਕਿ ਵਿਆਹ ਕਦੋਂ ਹੁੰਦਾ ਹੈ ਤੇ ਕਦੋਂ ਤੁਹਾਡੇ ਪਹਿਲਾ ਬੱਚਾ ਹੁੰਦਾ ਤੇ ਕਦੋਂ ਦੂਜਾ?
ਮੈਮ, ਮੇਰੀ ਮੈਰਿਜ 2009 ਚ ਹੋਈ ਸੀ ਕਿ 25 ਅਕਤੂਬਰ ਹੈਗਾ ਹੈ। ਤੇ ਮੇਰੀ ਮੈਰਿਜ ਤੋਂ ਬਾਅਦ ਜਿੱਦਾਂ 2010 ਚ ਮੇਰਾ ਵੱਡਾ ਬੇਟਾ ਹੋਇਆ ਤੇ ਉਦੋਂ ਤਾਂ ਪਹਿਲੀ ਵਾਰ ਤਾਂ ਬਹੁਤ ਖੁਸ਼ ਸੀਗੇ, ਚਲੋ ਬੇਟੀ ਹੋਏਗੀ ਜਾਂ ਬੇਟਾ ਹੋਏਗਾ ਹਨਾ, ਪਹਿਲੀ ਵਾਰ ਤਾਂ ਆਪਾਂ ਖੁਸ਼ ਹੁੰਦੇ ਹਾਂ।
ਪਹਿਲਾ ਬੱਚਾ ਖੁਸ਼ ਹੋਇਆ।
ਹਾਂਜੀ, ਤੇ ਜਦੋਂ ਮੇਰਾ ਦੂਸਰਾ ਬੇਟਾ ਹੋਇਆ 2012 ਚ, ਉਹਦਾ ਹੈਗਾ ਏ ਡੇਟ ਆਫ ਬਰਥ, ਤੇ ਉਦੋਂ ਵੀ ਮੈਂ ਨਾ ਰੋਣ ਲੱਗ ਗਈ ਸੀ, ਜਿਵੇਂ ਮੈਂ ਅੰਦਰੋਂ ਖੁਸ਼ ਨਹੀਂ ਸੀਗੀ।
ਕਿਉਂ?
ਵੀ ਮੈਂ ਕਹਿੰਦੀ ਸੀ ਬੇਟੀ ਹੋਏਗੀ।
ਅੱਛਾ।
ਤੇ ਮੇਰੇ ਹਸਬੰਡ ਵੀ ਕਹਿੰਦੇ ਸੀ ਵੀ ਬੇਟੀ ਹੋਏਗੀ, ਉਹਨਾਂ ਨੂੰ ਵੀ ਬਹੁਤ ਚਾਅ ਸੀ ਬੇਟੀ ਦਾ। ਤੇ ਸਾਡੇ ਬੇਟਾ ਹੋਇਆ ਤੇ ਮੈਂ ਵੀ ਜ਼ਿਆਦਾ ਉਹ ਅੰਦਰੋਂ ਖੁਸ਼ੀ ਨਹੀਂ ਹੋਈ ਵੀ ਜਿੱਦਾਂ ਹਨਾ ਵੀ ਮਨ ਜਾ ਉਦਾਸ ਹੋ ਗਿਆ ਵੀ ਅਸੀਂ ਤਾਂ ਬੇਟੀ ਚਾਹੁੰਦੇ ਸੀ ਤੇ ਸਾਡੇ ਬੇਟਾ ਹੋ ਗਿਆ।
ਅੱਛਾ, ਤੇ ਤੁਹਾਡੇ ਹਸਬੰਡ?
ਹਾਂਜੀ, ਉਹ ਵੀ ਨਹੀਂ ਖੁਸ਼ ਸੀਗੇ ਵੀ ਬੇਟਾ ਹੋਇਆ, ਉਹ ਵੀ ਕਹਿੰਦੇ ਸੀ ਵੀ ਬੇਟੀ ਹੁੰਦੀ ਤਾਂ ਬਹੁਤ ਵਧੀਆ ਸੀ। ਤੇ ਉਸ ਤੋਂ ਬਾਅਦ ਫਿਰ ਜਿੱਦਾਂ ਹੁਣ ਬੇਟੇ ਤਾਂ ਮੇਰੇ ਵੱਡੇ ਹੋ ਗਏ ਹਨਾ। ਮੈਂ ਉਦੋਂ ਬਹੁਤ ਜ਼ਿਆਦਾ ਵੀ ਬਿਮਾਰ ਹੋ ਗਈ ਸੀ ਜਦੋਂ ਮੇਰਾ ਦੂਸਰਾ ਬੇਟਾ ਵੀ ਮੈਂ ਜਨਮ ਦਿੱਤਾ ਬੇਟੇ ਨੂੰ, ਤਾਂ ਬਹੁਤ ਜ਼ਿਆਦਾ ਬਿਮਾਰ ਹੋ ਗਈ। ਮੈਂ ਪਹਿਲਾਂ ਵੀ ਬਿਮਾਰ ਹੀ ਸੀ 2-3 ਮੰਥ ਤੋਂ ਪਹਿਲਾਂ ਵੀ ਜਦੋਂ ਬੱਚਾ ਹੋਣ ਵਾਲਾ ਸੀ।
ਅੱਛਾ।
ਤੇ ਉਸ ਤੋਂ ਬਾਅਦ ਵੀ ਇਹਨਾਂ ਦੇ ਪਾਪਾ ਕਹਿੰਦੇ ਵੀ ਆਪਾਂ ਹੋਰ ਬੱਚਾ ਨਹੀਂ ਲੈਣਾ ਤੇ ਆਪਾਂ ਗੋਦ ਲੈ ਲਾਂਗੇ ਕਿਤੋਂ, ਵੀ ਬੇਟੀ ਲੈ ਲਾਂਗੇ। ਤੇ ਸਾਡੇ ਮਨ ਵਿੱਚ ਸੀ ਵੀ ਅਸੀਂ ਕਿਸੇ ਤੋਂ ਲਵਾਂਗੇ ਬੇਟੀ। ਤੇ ਫਿਰ ਸਾਡੇ ਜਿਵੇਂ ਵੀ ਬੱਚੇ ਥੋੜੇ ਵੱਡੇ ਹੋ ਗਏ ਹਨਾ, ਤੇ ਕਦੀ ਸੋਚਦੇ ਸੀ ਅਸੀਂ ਬੇਟੀ ਲੈ ਲੈਣੇ, ਕਦੇ ਸੋਚਦੇ ਸੀ ਵੀ ਚਲੋ ਰਹਿਣ ਦਿੰਦੇ ਆ। ਪਰ ਫਿਰ ਇੱਕ ਦਿਨ ਅਸੀਂ ਕਿਹਾ ਚਲੋ ਆਪਾਂ ਲੈ ਹੀ ਲਵਾਂਗੇ ਕਿਤੋਂ, ਵੀ ਆਪਾਂ ਕਿਸੇ ਹਸਪੀਟਲ ਵਿੱਚ ਕਹਿ ਦਿੰਦੇ ਆ ਜਾ ਕੇ ਵੀ ਕਈ ਵਾਰ ਹੁੰਦਾ ਹੀ ਜਿਵੇਂ ਕਿਸੇ ਦੇ 2-3 ਬੇਟੀਆਂ ਹੋ ਜਾਣ ਤੇ ਉਹ ਕਹਿ ਦਿੰਦੇ ਨੇ ਚਲੋ ਕੋਈ ਗੱਲ ਨਹੀਂ ਅਸੀਂ ਗੋਦ ਦੇ ਦਾਂਗੇ। ਸਾਡੇ ਇਹੀ ਮਨ ਵਿੱਚ ਹੈਗੀ ਸੀ ਵੀ ਅਸੀਂ ਬੇਟੀ ਲਵਾਂਗੇ।
ਅੱਛਾ।
ਤੇ ਇੱਕ ਦਿਨ ਅਸੀਂ ਜਾ ਰਹੇ ਸੀ ਕਿਤੇ ਰਿਸ਼ਤੇਦਾਰਾਂ ਤੇ, ਅਸੀਂ ਫਿਰੋਜ਼ਪੁਰ ਤੋਂ ਜਿਵੇਂ ਅੱਗੇ ਜੀਰੇ ਵਾਲਾ ਰੋਡ ਹੈਗਾ ਉੱਥੇ ਜਾ ਰਹੇ ਸੀ। ਤੇ ਰਸਤੇ ਵਿੱਚ ਨਾ ਜਿੱਦਾਂ ਅਸੀਂ ਉੱਥੇ ਰੁਕੇ ਵੀ ਕਾਫੀ, ਜਿਵੇਂ ਗੁਰੂਵਰ ਸਾਹਿਬ ਤੋਂ ਚੱਲ ਕੇ ਅਸੀਂ ਧਰਮਕੋਟ ਜਾਣਾ ਸੀ ਤੇ ਜੀਰੇ ਦੇ ਵਿੱਚ ਜਿਵੇਂ ਵਿਚਾਲੇ ਜੀ ਹਨਾ, ਜਾ ਕੇ ਤੇ ਮੈਂ ਕਿਹਾ ਵੀ ਆਪਾਂ ਇੱਥੇ ਵੀ 10 ਕੁ ਮਿੰਟ ਖੜਦੇ ਆ, ਨਾਲੇ ਜਿਵੇਂ ਐ ਸਾਈ ਜੀ ਹਨਾ ਨਿਕਲ ਜਾਂਦੀ ਹੈ, ਤੇ ਮੈਂ ਵਾਸ਼ਰੂਮ ਵੀ ਜਾਣਾ ਸੀ। ਤੇ ਉੱਥੇ ਨਾ ਕਾਫੀ ਜ਼ਿਆਦਾ ਜਿਵੇਂ ਬੂਟੇ ਲਾ ਲਓ ਹਨਾ, ਝਾੜੀਆਂ ਜਿਹੀਆਂ ਸੀਗੀਆਂ।
ਝਾੜੀਆਂ
ਤੇ ਇਹ ਬੱਚੀ ਨਾ ਉੱਥੇ ਵੀ ਮੈਨੂੰ ਜਿੱਦਾਂ ਸ਼ਾਲ ਜੀ ਦਿਖੀ ਹਨਾ, ਪੀਲੇ ਜਿਹੇ ਰੰਗ ਦੀ ਸ਼ਾਲ ਸੀ। ਮੈਂ ਕਿਹਾ ਸ਼ਾਇਦ ਵੈਸੇ ਕੋਈ ਕੱਪੜਾ ਪਿਆ ਹੋਵੇਗਾ। ਜਦੋਂ ਮੈਂ ਅੱਗੇ ਜਾ ਕੇ ਦੇਖਿਆ ਤੇ ਉਹਦੇ ਮੈਂ ਕਿਹਾ ਇਹਦੇ ਵਿੱਚ ਕੁਝ ਹੈ ਹਨਾ। ਫਿਰ ਮੈਂ ਇਹਦੇ ਪਾਪਾ ਨੂੰ ਕਿਹਾ, ਮੈਂ ਕਿਹਾ ਤੁਸੀਂ ਆ ਕੇ ਦੇਖੋ ਕਿ ਵਿੱਚ ਕੀ ਹੈਗਾ। ਜਦੋਂ ਦੇਖਿਆ ਤੇ ਬੱਚੀ ਸੀ, ਇਹਦੀ ਆਵਾਜ਼ ਨਹੀਂ ਸੀ ਨਿਕਲਦੀ।
ਅੱਛਾ, ਰੋਂਦੀ ਨਹੀਂ ਸੀ?
ਨਾ, ਬਿਲਕੁਲ ਨਹੀਂ ਰੋਂਦੀ ਸੀ। ਜਿਵੇਂ ਕਿਸੇ ਨੇ ਨਾ ਟਾਈਮ ਤੋਂ ਪਹਿਲਾਂ ਹੀ ਜਨਮ ਹਨਾ ਦੇ ਕੇ ਤੇ ਉੱਥੇ ਰੱਖਤਾ ਸੀ।
ਮਤਲਬ ਡਿਲੀਵਰੀ 8ਵੇਂ ਮਹੀਨੇ ਤੋਂ ਪਹਿਲਾਂ ਹੀ ਹੋ ਗਿਆ?
8ਵੇਂ ਤੋਂ ਪਹਿਲਾਂ ਹੀ ਹੋਏਗੀ ਸ਼ਾਇਦ। ਇਹਦਾ weight ਵੀ ਉਦੋਂ ਹੈਗਾ ਸੀ 800 ਗ੍ਰਾਮ ਦੀ ਸੀ।
ਕਿੰਨੇ ਕੁ ਦਿਨਾਂ ਦੀ ਸੀ ਜਾਂ ਮਹੀਨਿਆਂ ਦੀ ਸੀਗੀ?
ਮੈਮ, ਇਹ ਤਾਂ ਵੀ ਜਿਵੇਂ ਆਪਾਂ ਨਾ ਦਿਨਾਂ ਦੀ ਕਹਿ ਸਕਦੇ ਤੇ ਨਾ ਹੀ ਮਹੀਨਿਆਂ ਦੀ ਕਹਿ ਸਕਦੇ ਹਨਾ, ਵੀ ਜਿਵੇਂ ਥੋੜੇ ਟਾਈਮ ਦੀ ਲਾ ਲਓ ਤੁਸੀਂ।
ਅੱਛਾ, ਮਤਲਬ ਜਨਮ
ਹਾਂ, ਜਨਮ ਤੋਂ ਥੋੜੇ ਟਾਈਮ ਦੀ ਹੈਗੀ ਸੀ। ਮੈਂ ਇਕੱਲੀ ਨਾ ਜੀ, ਜਿੱਦਾਂ ਆਪਾਂ ਕਹਿ ਲਈ ਛੋਟੇ ਜਿਹੇ ਕੰਬਲ ਦੇ ਵਿੱਚ ਹੀ ਲਪੇਟ ਕੇ ਤੇ ਇਹਦੇ ਵੀ ਤਨ ਤੇ ਕੋਈ ਕੱਪੜਾ ਨਹੀਂ ਸੀਗਾ।
ਅੱਛਾ।
ਹਾਂਜੀ, ਤੇ ਉਵੇਂ ਝਾੜੀਆਂ ਦੇ ਵਿੱਚ ਹੀ ਵੀ ਮਤਲਬ ਕਿਸੇ ਨੇ ਜਨਮ ਦੇ ਕੇ ਹਨਾ ਰੱਖਤਾ ਹੋਵੇ, ਐਦਾਂ ਹੀ ਲੱਗਦਾ ਸੀਗਾ। ਤੇ ਜਦੋਂ ਅਸੀਂ ਇਹਨੂੰ ਚੱਕਿਆ ਹਨਾ, ਇਹ ਕਾਫੀ ਜ਼ਿਆਦਾ ਸੀਰੀਅਸ ਸੀ। ਸਾਨੂੰ ਐਂ ਲੱਗਦਾ ਸੀ ਵੀ ਬਚੂਗੀ ਨਹੀਂ। ਹਾਂ, ਨਾ ਹੀ ਇਹਦੀ ਅੱਖਾਂ ਵੀ ਬੰਦ ਹੀ ਸੀ।
ਅੱਛਾ, ਅੱਖਾਂ ਬੰਦ ਸੀ?
ਹਾਂਜੀ, ਅੱਖਾਂ ਬੰਦ ਹੀ ਸੀ। ਅੱਖਾਂ ਤਾਂ ਇੱਕ ਮਹੀਨਾ ਬਾਅਦ ਚ ਖੁੱਲੀਆਂ ਨੇ ਇਹਦੀਆਂ।
ਮਹੀਨਾ ਅੱਖਾਂ ਨਹੀਂ ਖੁੱਲੀਆਂ?
ਹਾਂ, ਮਹੀਨਾ ਅੱਖਾਂ ਨਹੀਂ ਖੁੱਲੀਆਂ। ਅੱਛਾ। ਤੇ ਦੁੱਧ ਵੀ ਬਿਲਕੁਲ ਜਿਵੇਂ ਦੋ ਚੋਏ, ਇਹਦੇ ਮੂੰਹ ਵਿੱਚ ਦੋ ਚੋਏ ਪਾਉਂਦੇ ਸੀ ਬਸ ਉਹੀ। ਜਿਵੇਂ ਆਪਾਂ ਕਹਿ ਲਈ ਨਾ ਇੱਕ ਚਮਚਾ, ਉਹ ਵੀ ਨਹੀਂ ਸੀ ਪੀਂਦੀ, ਚਮਚਾ ਵੀ ਨਹੀਂ ਪੀਂਦੀ ਸੀ। ਹਾਂਜੀ, ਪੂਰੇ ਦਿਨ ਚ ਵੀ ਕਾਫੀ ਜ਼ਿਆਦਾ ਛੋਟੀ ਸੀ, ਕਾਫੀ ਜ਼ਿਆਦਾ ਸੀਰੀਅਸ ਸੀ, ਬਿਲਕੁਲ ਛੋਟੀ, ਜਿਵੇਂ 0.75 ਕਿਲੋ ਹਨਾ, 800 ਗ੍ਰਾਮ, 0.75 ਕਿਲੋ ਦੀ ਸੀਗੀ। ਫਿਰ ਅਸੀਂ ਇਹਨੂੰ ਨਾ ਚੁੱਕ ਕੇ ਫਿਰ ਅਸੀਂ ਵਾਪਸ ਨਹੀਂ ਆਏ। ਅਸੀਂ ਜਿੱਥੇ ਜਾਣਾ ਸੀ ਨਾ ਆਪਣੇ ਰਿਸ਼ਤੇਦਾਰਾਂ ਤੇ, ਉੱਥੇ ਹੀ ਨਾਲ ਹੀ ਇਹਨੂੰ ਲੈ ਕੇ ਚਲੇ ਗਏ।
ਅੱਛਾ।
ਹਾਂਜੀ।
ਉਦੋਂ ਫਿਰ ਤੁਸੀਂ ਕਹਿੰਦੇ ਕਿ ਬੱਚੀ ਜਦੋਂ ਤੁਹਾਨੂੰ ਮਿਲਦੀ ਠੰਡੀ ਪਈ ਸੀਗੀ?
ਹਾਂਜੀ, ਠੰਡੀ ਸੀ, ਠੰਡੀ ਹੋਈ ਪਈ ਸੀ। ਤੇ ਉਦੋਂ ਲੋਕਡਾਊਨ ਵੀ ਲੱਗਿਆ ਹੋਇਆ ਸੀ ਤੇ ਸਾਨੂੰ ਉੱਥੇ ਬਹੁਤ ਹੀ ਜ਼ਿਆਦਾ ਜ਼ਰੂਰੀ ਕੰਮ ਸੀਗਾ, ਅਸੀਂ ਜਿਸ ਕਰਕੇ ਜਾ ਰਹੇ ਸੀ ਤੇ ਜਾਣਾ ਵੀ ਜ਼ਰੂਰੀ ਸੀ। ਤੇ ਅੱਗੇ ਸਾਨੂੰ ਨਾਕੇ ਤੇ ਵੀ ਰੋਕ ਲਿਆ ਪੁਲਿਸ ਨੇ। ਫਿਰ ਅਸੀਂ ਇਹਦਾ ਹੀ ਕਿਹਾ ਸੀ ਕਿ ਅਸੀਂ ਕੁੜੀ ਨੂੰ ਦਾਖਲ ਕਰਨਾ ਹੈ ਮੋਗੇ, ਅਸੀਂ ਤਾਂ ਚੱਲੇ ਆਂ। ਫਿਰ ਉਹਨਾਂ ਨੇ ਸਾਨੂੰ ਅੱਗੇ ਜਾਣ ਤਾ ਤੇ ਉੱਥੇ ਗਏ ਤੇ ਮੇਰੀ ਭਾਬੀ ਹੈਗੇ ਨੇ ਧਰਮਕੋਟ, ਹਾਂਜੀ, ਉਹਨਾਂ ਕੋਲੇ ਅਸੀਂ ਜਾਣਾ ਸੀ। ਫਿਰ ਅਸੀਂ ਉਹਨਾਂ ਨੂੰ ਜਾ ਕੇ ਦੱਸਿਆ ਤੇ ਉਹ ਕਹਿੰਦੇ ਵੀ ਇਹ ਕੁੜੀ ਤਾਂ ਬਿਲਕੁਲ ਹਨਾ ਕਿੱਦਾਂ, ਇਹਨੂੰ ਤਾਂ ਤੁਸੀਂ ਵੀ ਆਪਾਂ ਦਾਖਲ ਕਰਨੇ ਆ ਜਾ ਕੇ। ਫਿਰ ਅਸੀਂ ਇਹਨੂੰ ਨਾ ਧਰਮਕੋਟ ਲੈ ਕੇ ਗਏ ਦਾਖਲ ਕਰਾਉਣ ਵਾਸਤੇ ਤੇ ਉੱਥੋਂ ਉਹਨਾਂ ਨੇ ਕਿਹਾ ਨਹੀਂ, ਤੁਸੀਂ ਇਹਨੂੰ ਮੋਗੇ ਲੈ ਜਾਓ ਵੀ ਬੱਚੀ ਸੀਰੀਅਸ ਹੈਗੀ ਏ, ਬਿਮਾਰ ਹੈ।
ਅੱਛਾ,
ਤੇ ਫਿਰ ਅਸੀਂ ਜਦੋਂ ਮੋਗੇ ਲੈ ਗਏ ਤੇ ਉਹਨਾਂ ਨੇ ਵੀ ਸਾਨੂੰ ਭੇਜਤਾ, ਕਹਿੰਦੇ ਨਹੀਂ, ਤੁਸੀਂ ਇਹਨੂੰ ਕਿਤੇ ਹੋਰ ਲੈ ਜਾਓ।
ਤੇ ਉਸ ਤੋਂ ਬਾਅਦ ਫਿਰ ਅਸੀਂ ਇੱਕ ਰਾਤ ਉੱਥੇ ਰੁਕ ਕੇ ਨਾ ਅਸੀਂ ਵਾਪਸ ਆ ਗਏ ਘਰ। ਤੇ ਜਿੱਦਾਂ ਆਪਣੀਆਂ ਹਨਾ ਬਜ਼ੁਰਗ ਦੀ ਦਾਦੀ ਹੈਗੀ ਹੈ, ਤੇ ਉਹ ਕਹਿੰਦੀ ਕੋਈ ਗੱਲ ਨਹੀਂ, ਇਹਨੂੰ ਕੁਛ ਨਹੀਂ ਹੈਗਾ, ਇਹ ਸਹੀ ਹੋ ਜਾਏਗੀ, ਵੀ ਆਪਾਂ ਕਿਤੇ ਨਹੀਂ ਲੈ ਕੇ ਜਾਣਾ।
ਅੱਛਾ।
ਵੀ ਤੁਹਾਨੂੰ ਮੈਂ ਦੱਸਾਂਗੀ ਇਹਨੂੰ ਕਿੱਦਾਂ ਰੱਖਣਾ, ਜਿਵੇਂ ਮੈਂ ਰੂੰ ਦੇ ਵਿੱਚ ਲਪੇਟ ਕੇ ਇਦਾਂ ਉਹਨੇ ਕੁਛ ਸਾਨੂੰ ਦੱਸਿਆ ਸੀ, ਉਵੇਂ ਹੀ ਕੀਤਾ। ਤੇ ਜਦੋਂ ਹਫਤਾ ਕੁ ਹੋਇਆ ਨਾ ਤੇ ਕਾਫੀ ਜ਼ਿਆਦਾ ਬਿਮਾਰ ਹੋ ਗਈ, ਇਹਦੀ ਸ਼ਕਲ ਵੀ ਐ ਚੇਂਜ ਹੋ ਗਈ, ਪਤਾ ਨਹੀਂ ਵੀ ਕਿੱਦਾਂ ਦੀ ਬਣ ਗਈ, ਜਿਵੇਂ ਇਹਨੂੰ ਹਵਾ ਵਗੈਰਾ ਲੱਗ ਗਈ ਹਨਾ ਬਾਹਰ ਦੀ। ਤੇ ਉਸ ਤੋਂ ਬਾਅਦ ਅਸੀਂ ਫਾਜ਼ਿਲਕਾ ਲੈ ਗਏ ਬੱਚਿਆਂ ਵਾਲੇ ਡਾਕਟਰ ਕੋਲ, ਕਹਿੰਦੇ ਤੁਸੀਂ ਲੈ ਕੇ ਜਾਓ। ਉੱਥੇ ਉਹਨਾਂ ਨੇ ਨਹੀਂ ਦਾਖਲ ਕੀਤਾ, ਕਹਿੰਦੇ ਇਹ ਤਾਂ ਕਾਫੀ ਜ਼ਿਆਦਾ ਵੀ ਐਵੇਂ ਦਾ ਬੱਚਾ ਤਾਂ ਅਸੀਂ ਪਹਿਲੀ ਵਾਰ ਦੇਖਿਆ ਏ, ਵੀ ਇਹਦਾ ਤਾਂ ਬਿਲਕੁਲ weight ਵੀ ਬਹੁਤ ਹੀ ਘੱਟ ਹੈ, ਅਸੀਂ ਇਹਨੂੰ ਨਹੀਂ ਐਡਮਿਟ ਨਹੀਂ ਕਰ ਸਕਦੇ।
ਅੱਛਾ।
ਤੇ ਫਿਰ ਉਸ ਤੋਂ ਬਾਅਦ ਅਸੀਂ ਜਲਾਲਾਬਾਦ ਲੈ ਕੇ ਆਏ। ਉੱਥੋਂ ਵੀ ਤਿੰਨ ਹੈਗੇ ਨੇ ਹਸਪੀਟਲ ਬੱਚਿਆਂ ਵਾਲੇ, ਉਹਨਾਂ ਵੀ ਇਹਨੂੰ ਨਹੀਂ ਕਿਸੇ ਨੇ ਦਾਖਲ ਕੀਤਾ, ਤਿੰਨਾਂ ਵਿੱਚੋਂ ਕਿਸੇ ਨੇ ਵੀ।
ਅੱਛਾ, ਕੀ ਕਹਿੰਦੇ ਸੀ ਡਾਕਟਰ?
ਉਹ ਕਹਿੰਦੇ ਵੀ ਐਵੇਂ ਦਾ ਬੱਚਾ ਤਾਂ ਅਸੀਂ ਦੇਖਿਆ ਹੀ ਪਹਿਲੀ ਵਾਰ, ਜਮਾਂ ਬਿਲਕੁਲ ਇੰਨਾ ਛੋਟਾ, ਕਦੇ ਤਾਂ ਵੀ ਜੇ ਆਪਾਂ ਸਤਮਾਇਆ ਕਹੀਏ ਤਾਂ ਉਹ ਵੀ ਨਹੀਂ ਹੋ ਸਕਦਾ।
ਕਿੰਨਾ ਕੁ ਛੋਟਾ ਸੀ, ਕਿੰਨਾ ਸਾਈਜ਼?
ਬਿਲਕੁਲ ਜਮਾਂ ਹੀ ਛੋਟਾ ਸੀ।
ਇੰਨਾ ਕੁ?
ਹਾਂ, ਤੁਸੀਂ ਆਪ ਹੀ ਹਿਸਾਬ ਲਾ ਲਓ, 800 ਗ੍ਰਾਮ ਹਨਾ, ਕਿਲੋ ਵੀ ਨਹੀਂ ਸੀ ਪੂਰਾ weight ਇਹਦਾ। ਤੇ ਉਸ ਤੋਂ ਬਾਅਦ ਫਿਰ ਅਸੀਂ ਘਰੇ ਲੈ ਕੇ ਆ ਗਏ ਵਾਪਸ। ਦੂਸਰੇ ਦਿਨ ਫਿਰ ਅਸੀਂ ਫਰੀਦਕੋਟ ਇਹਨੂੰ ਦਾਖਲ ਕਰਤਾ। ਦੂਸਰੇ ਦਿਨ ਅਸੀਂ ਇਹਨੂੰ ਨਾ ਹਸਪੀਟਲ ਲੈ ਕੇ ਗਏ ਸੀ ਤੇ ਉੱਥੋਂ ਡਾਕਟਰਾਂ ਨੇ ਜਵਾਬ ਦੇਤਾ ਵੀ ਇਹਨੇ ਨਹੀਂ ਬਚਣਾ ਹਨਾ, ਵੀ ਕਾਫੀ ਜ਼ਿਆਦਾ ਸੀਰੀਅਸ ਹੈ। ਤੇ ਮੈਨੂੰ ਇੰਨਾ ਜ਼ਿਆਦਾ ਉੱਥੇ ਰੋਣ ਆਏ, ਬਾਹਰ ਨਿਕਲ ਕੇ ਮੈਨੂੰ ਇੰਝ ਵੀ ਮਹਿਸੂਸ ਹੁੰਦਾ ਜਿਵੇਂ ਵੀ ਮੈਂ ਇਹਨੂੰ ਜਨਮ ਦਿੱਤਾ ਹੈ ਹਨਾ। ਤੇ ਬਹੁਤ ਜ਼ਿਆਦਾ ਮੈਂ ਰੋਈ, ਮੈਂ ਕਿਹਾ ਹਾਏ ਇਹਨੇ ਨਹੀਂ ਬਚਣਾ ਤੇ ਫਿਰ ਆਪਾਂ ਵੀ ਇਹਦੇ ਬਿਨਾਂ ਕਿਵੇਂ ਰਵਾਂਗੇ।
ਅੱਛਾ।
ਤੇ ਨਾਲ ਹੀ ਕਾਲਜ ਹੈਗਾ ਸੀ ਹਸਪੀਟਲ ਦੇ, ਤੇ ਉੱਥੋਂ ਨਾ ਇੱਕ ਮੁੰਡਾ ਸੀ ਵੀ ਕਾਫੀ ਜ਼ਿਆਦਾ ਵੀ ਜਵਾਨ ਸੀ, ਤੇ ਉਹ ਵਿਚਾਰਾ ਦੇਖ ਕੇ ਨਾ ਆ ਗਿਆ ਤੇ ਉਹ ਮੇਰੇ ਪਾਪਾ ਨੂੰ ਕਹਿੰਦਾ ਵੀ ਦੀਦੀ ਨੂੰ ਕੀ ਹੋਇਆ, ਕਿਉਂ ਇੰਨੀ ਰੋਈ ਜਾਂਦੀ ਹੈ? ਕਹਿੰਦੇ ਆ ਬੱਚੀ ਨੂੰ ਅਸੀਂ ਦਾਖਲ ਕਰਨ ਆਏ ਸੀ ਤੇ ਉਹਨਾਂ ਨੇ ਜਵਾਬ ਦੇਤਾ ਤੇ ਤਾਂ ਕਰਕੇ ਵੀ ਇਹ ਇੰਨੀ ਜ਼ਿਆਦਾ ਰੋਈ ਜਾਂਦੀ ਹੈ। ਤੇ ਉਹ ਕਹਿੰਦਾ ਕੋਈ ਗੱਲ ਨਹੀਂ ਵੀ ਇਹਨੂੰ ਕੁਛ ਨਹੀਂ ਹੁੰਦਾ, ਕਹਿੰਦੇ ਬਚ ਜਾਏਗੀ, ਠੀਕ ਹੋ ਜਾਏਗੀ।
ਉਦੋਂ ਕਿੰਨਾ ਟਾਈਮ ਹੋਇਆ ਸੀ ਇਹ ਮਿਲੀ ਨੂੰ ਤੁਹਾਨੂੰ?
ਉਦੋਂ ਅਸੀਂ ਇੱਕ ਦਿਨ ਹੀ ਪਹਿਲਾਂ ਲੈ ਕੇ ਆਏ ਸੀ।
ਅੱਛਾ, ਇੱਕ ਦਿਨ ਚ ਇੰਨਾ ਮੋਹ ਹੋ ਗਿਆ ਤੁਹਾਨੂੰ?
ਹਾਂਜੀ, ਇੱਕ ਦਿਨ ਚ ਇੰਨਾ ਹੋ ਗਿਆ। ਉੱਥੇ ਫਿਰ ਇਹਨੂੰ ਮਸ਼ੀਨ ਵਿੱਚ ਰੱਖਿਆ ਗਿਆ 20 ਦਿਨ।
ਹੂੰ ਹੂੰ ਹੂੰ
20 ਦਿਨ ਤੋਂ ਬਾਅਦ ਫਿਰ ਸਾਨੂੰ ਛੁੱਟੀ ਦੇਤੀ ਉਹਨਾਂ ਨੇ। ਤੇ ਇਹਦੀਆਂ ਨਾ ਵੀ ਅੱਖਾਂ ਦਾ ਉਹਨਾਂ ਨੇ ਕਿਹਾ ਸੀ ਜਿੱਦਾਂ ਅੱਖਾਂ ਨੂੰ ਕੋਈ ਬਿਮਾਰੀ ਲੱਗ ਗਈ ਏ, ਵੀ ਇਹਦੇ ਹਜੇ ਪਰਦੇ ਨਹੀਂ ਬਣੇ ਅੱਖਾਂ ਦੇ, ਪਰਦੇ ਬਣਨਗੇ ਜਦੋਂ ਵੀ ਇਹ ਬੱਚਾ ਨਾ ਨਾਰਮਲ ਹਨਾ, ਵੀ ਜਦੋਂ ਉਹਦਾ ਵੀ ਟਾਈਮ ਹੋਏਗਾ ਡਿਲੀਵਰੀ ਟਾਈਮ, ਉਦੋਂ ਹੀ ਬਣਦੇ ਨੇ ਪਰਦੇ, ਵੀ ਪਹਿਲਾਂ ਨਹੀਂ। ਕਹਿੰਦੇ ਇਹਦਾ ਟਾਈਮ ਤੋਂ ਪਹਿਲਾਂ ਜਨਮ ਹੋ ਗਿਆ ਤੇ ਇਹਦੇ ਪਰਦੇ ਨਹੀਂ ਹਜੇ ਬਣੇ।
ਅੱਛਾ।
ਤੇ ਅੱਖਾਂ ਨੂੰ ਬਿਮਾਰੀ ਲੱਗ ਗਈ। ਫਿਰ ਅਸੀਂ ਰੋਜ਼ਾਨਾ ਜਾਈਦਾ ਸੀ ਜਿੱਦਾਂ ਹਸਪੀਟਲ ਨੂੰ ਲੈ ਕੇ, ਤੇ ਉਹ ਅੱਖਾਂ ਦਾ ਵੀ ਇਲਾਜ ਹੋ ਗਿਆ, ਇਹਦੇ ਨੱਕ ਦਾ ਵੀ ਹੋ ਗਿਆ, ਤੇ ਪਰ ਕੰਨਾਂ ਦਾ ਨਹੀਂ ਸਾਨੂੰ ਨਾ ਹੀ ਡਾਕਟਰਾਂ ਨੇ ਕੁਝ ਦੱਸਿਆ ਤੇ ਨਾ ਹੀ ਸਾਨੂੰ ਪਤਾ ਸੀ।
ਅੱਛਾ।
ਤੇ ਹੁਣ ਵੀ ਬਾਅਦ ਚ ਪਤਾ ਲੱਗਿਆ ਇਹਨੂੰ ਸੁਣਦਾ ਵੀ ਨਹੀਂ ਤੇ ਨਾ ਹੀ ਇਹ ਬੋਲ ਸਕਦੀ ਹੈ।
ਅੱਛਾ।
ਹਾਂਜੀ।
ਉਦੋਂ ਤੁਹਾਨੂੰ ਅੱਖਾਂ ਦਾ ਕੱਲਾ ਦੱਸਿਆ ਸੀਗਾ?
ਹਾਂਜੀ, ਕੱਲਾ ਅੱਖਾਂ ਦਾ ਹੀ ਦੱਸਿਆ।
ਫਿਰ ਤੁਹਾਨੂੰ ਕਿਵੇਂ ਪਤਾ ਲੱਗਦਾ, ਕਿੰਨੇ ਕੁ ਸਾਲ ਦੀ ਹੁੰਦੀ ਜਦੋਂ ਤੁਸੀਂ ਨੋਟਿਸ ਕਰਨਾ ਸ਼ੁਰੂ ਕਰਦੇ ਹੋ?
ਇਹ ਉਦੋਂ 2.5 ਕੁ ਸਾਲ ਦੀ ਸੀ, 2.5 ਸਾਲਾਂ ਤੋਂ ਜਦੋਂ ਵੀ ਤੁਰਦੀ ਸੀ ਤੇ ਅਸੀਂ ਇਹਨੂੰ ਆਵਾਜ਼ ਮਾਰਦੇ ਸੀ ਹਨਾ, ਤੇ ਪਿੱਛੇ ਨਹੀਂ ਮੁੜ ਕੇ ਵੇਖਦੀ ਸੀ। ਤੇ ਉਦੋਂ ਸਾਨੂੰ ਫਿਰ ਵੀ ਪਤਾ ਲੱਗਿਆ ਵੀ ਇਹਨੂੰ ਸੁਣਦਾ ਨਹੀਂ। ਇੱਕ ਦਿਨ ਵੀ ਜਿਵੇਂ ਇਹ ਜਾ ਰਹੀ ਸੀ ਬੱਚੀ ਤੇ ਅਸੀਂ ਆਵਾਜ਼ ਇਹਨੂੰ ਵੀ ਹਰਮਨ ਕਹਿ ਕੇ ਬੁਲਾਉਂਦੇ ਸੀ ਤੇ ਨਹੀਂ ਦੇਖਦੀ ਸੀ ਪਿੱਛੇ ਮੁੜ ਕੇ। ਤੇ ਫਿਰ ਸਾਨੂੰ ਪਤਾ ਲੱਗਿਆ ਵੀ ਇਹਨੂੰ ਬਿਲਕੁਲ ਵੀ ਨਹੀਂ ਸੁਣਦਾ, ਵੀ ਆਪਾਂ ਆਵਾਜ਼ ਲਾਉਂਦੇ ਆ, ਜਿਵੇਂ ਅੱਜ ਕੱਲ੍ਹ ਬੱਚੇ ਛੋਟੇ ਛੋਟੇ ਨੂੰ ਪਤਾ ਹੁੰਦਾ ਵੀ ਮੇਰਾ ਕੀ ਨਾਮ ਹੈ ਹਨਾ, ਤੇ ਉਹ ਪਿੱਛੇ ਮੁੜ ਕੇ ਵੇਖਦੇ ਨੇ, ਪਰ ਇਹ ਨਹੀਂ ਸੀ ਵੇਖਦੀ।
ਅੱਛਾ, ਇਹ ਰਿਸਪੌਂਸ ਨਹੀਂ ਕਰਦੀ।
ਹਾਂ, ਫਿਰ ਅਸੀਂ ਇਹਨੂੰ ਫਰੀਦਕੋਟ ਲੈ ਕੇ ਗਏ, ਜਦੋਂ ਇਹਦਾ ਚੈੱਕਅਪ ਕਰਵਾਇਆ ਤੇ ਉਹ ਕਹਿੰਦੇ ਵੀ ਇਹਨੂੰ ਬਿਲਕੁਲ ਵੀ 1% ਵੀ ਨਹੀਂ ਸੁਣਦਾ। ਫਿਰ ਮੈਂ ਇਹਨੂੰ ਇੱਥੇ ਲੈ ਕੇ ਆਈ ਜ਼ਿਲ੍ਹਾ ਕਮਿਸ਼ਨਰ ਜਿਹੜਾ ਆਫੀਸਰ ਹੁੰਦੇ ਨੇ, ਡੀਸੀ ਸਾਹਿਬ, ਉਹਨਾਂ ਦੇ ਪੇਸ਼ ਜਾ ਕੇ ਹੋਈ ਤੇ ਉਹਨਾਂ ਨੇ ਮਸ਼ੀਨ ਦਿੱਤੀ ਜੀ ਵੀ ਉਹਨੂੰ। ਵੈਸੇ ਤਾਂ 20,000 ਦੀ ਮਸ਼ੀਨ ਸੀ ਤੇ ਉਹਨਾਂ ਨੇ ਸਾਨੂੰ ਫ੍ਰੀ ਦੇਤੀ। ਤੇ ਪਰ ਉਹਦੇ ਨਾਲ ਵੀ ਇਹਨੂੰ ਨਹੀਂ ਕੋਈ ਫਰਕ ਨਹੀਂ ਪਿਆ।
ਕਿੰਨੇ ਸਾਲਾਂ ਦੀ ਸੀ ਉਦੋਂ ਜਦੋਂ ਪਤਾ ਲੱਗਾ?
ਉਦੋਂ ਹੈਗੀ ਸੀ 2.5 ਸਾਲ ਦੀ।
ਅੱਛਾ, ਉਦੋਂ ਤੱਕ ਬੋਲਿਆ ਵੀ ਨਹੀਂ ਕੁਛ ਇਹਨੇ?
ਹਾਂ, ਬੋਲਿਆ ਵੀ ਨਹੀਂ। ਹੁਣ ਥੋੜਾ ਥੋੜਾ ਮੰਮਾ ਕਹਿ ਲੈਂਦੀ ਏ, ਹੋਰ ਨਹੀਂ ਬੋਲਿਆ ਜਾਂਦਾ ਇਹਦੇ ਤੋਂ।
ਅੱਛਾ, ਪਹਿਲਾਂ ਬਿਲਕੁਲ ਨਹੀਂ ਬੋਲੀ?
ਹਾਂਜੀ।
ਫਿਰ ਤੁਹਾਨੂੰ ਉਹ ਨਹੀਂ ਪਤਾ ਲੱਗਦਾ ਵੀ ਮਤਲਬ ਬੋਲ ਵੀ ਨਹੀਂ ਸਕਦੀ?
ਹਾਂ, ਬਾਅਦ ਚ ਹੀ ਪਤਾ ਲੱਗਾ ਜਦੋਂ ਜ਼ਿਆਦਾ ਮਤਲਬ 3 3.5 ਸਾਲ ਦੀ ਹੋਈ, ਉਦੋਂ ਪਤਾ ਸਾਨੂੰ ਚੱਲਿਆ ਵੀ ਇਹ ਤਾਂ ਬੋਲਦੀ ਵੀ ਨਹੀਂ। ਪਹਿਲਾਂ ਅਸੀਂ ਕਿਹਾ ਚਲੋ ਕੱਲਾ ਸੁਣਦਾ ਨਹੀਂ ਇਹਨੂੰ ਹਨਾ, ਤੇ ਬਾਅਦ ਚ ਪਤਾ ਚੱਲਿਆ ਵੀ ਬੋਲਦੀ ਵੀ ਨਹੀਂ। ਤੇ ਹੁਣ ਨਾ ਇਹਦੀ ਸਰਜਰੀ ਹੋਏਗੀ। ਹਾਂਜੀ, ਪਹਿਲਾਂ ਸਾਡੇ ਕੋਲ ਨਾ ਕੋਈ ਇਹਦਾ ਪ੍ਰੂਫ ਨਹੀਂ ਹੈਗਾ ਸੀ। ਪਹਿਲਾਂ ਜਿਵੇਂ ਅਸੀਂ ਆਧਾਰ ਕਾਰਡ ਬਣਾਉਣਾ, ਮੈਂ 2-3 ਵਾਰ ਗਈ ਤੇ ਕਹਿੰਦੇ ਪਹਿਲਾਂ ਜਨਮ ਪੱਤਰੀ ਲੈ ਕੇ ਆਓ। ਹਨਾ, ਤੇ ਜਨਮ ਪੱਤਰੀ ਵੀ ਇੰਨੀ ਤਾਂ ਸੌਖੀ ਨਹੀਂ ਸੀ, ਜਿਵੇਂ ਸਾਡੇ ਕੋਲ ਤਾਂ ਕੋਈ ਪ੍ਰੂਫ ਹੈ ਨਹੀਂ ਸੀ। ਤੇ ਫਿਰ ਮੈਂ ਉਹਨਾਂ ਨੂੰ ਜਾ ਕੇ ਵੀ ਬੱਚੀ ਬਾਰੇ ਦੱਸਿਆ ਸੇਵਾ ਕੇਂਦਰ 'ਚ, ਤੇ ਉਹਨਾਂ ਨੇ ਵੀ ਬਹੁਤ ਜ਼ਿਆਦਾ ਇਹਦੇ ਨਾਲ ਵੀ ਹਨਾ ਹਾਂ, ਮੋਹ ਦਿਖਾਇਆ ਤੇ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਵੀ ਤੁਹਾਨੂੰ ਬਣਾ ਦਿੰਨੇ ਆ।
ਮੋਹ ਦਿਖਾਇਆ।
ਤੇ ਆਧਾਰ ਕਾਰਡ ਤੇ ਇਹਦਾ ਬਣ ਗਿਆ ਤੇ ਹੁਣ ਜਨਮ ਪੱਤਰੀ ਵੀ ਜਿਵੇਂ ਅਸੀਂ ਅਪਲਾਈ ਕੀਤੀ ਵੀ ਉਹ ਵੀ ਬਣ ਜੇਗੀ। ਹਨਾ, ਜੇ ਉਹਨਾਂ ਨੂੰ ਪਿਆਰ ਹੁੰਦਾ ਇਹਦੇ ਮੰਮੀ ਡੈਡੀ ਨੂੰ ਤੇ ਉਹਨਾਂ ਨੇ ਇਹਨੂੰ ਵਿਚਾਰੀ ਨੂੰ ਉੱਥੇ ਝਾੜੀਆਂ ਵਿੱਚ ਕਾਹਨੂੰ ਰੱਖਣਾ ਸੀ ਹਨਾ। ਜੇ ਇਹਦੇ ਨਾਲ ਕੁਝ ਹੋ ਜਾਂਦਾ, ਜਿਵੇਂ ਇਹਨੂੰ ਲਪੇਟ ਕੇ ਉੱਤੇ ਸੁੱਟਿਆ ਹੋਇਆ ਸੀ ਝਾੜੀਆਂ 'ਚ, ਜੇ ਕੁੱਤੇ ਵਗੈਰਾ ਇਹਨੂੰ ਖਾ ਜਾਂਦੇ ਹਨਾ, ਤੇ ਉਹਨਾਂ ਨੂੰ ਕੀ ਸੀ?
ਜਿਨ੍ਹਾਂ ਨੂੰ ਤਰਸ ਹੀ ਨਹੀਂ ਆਇਆ।
ਹਾਂ, ਜਿਨ੍ਹਾਂ ਨੂੰ ਤਰਸ ਹੀ ਨਹੀਂ ਆਇਆ ਬੱਚੇ ਤੇ ਹਨਾ, ਇੰਨੀ ਛੋਟੀ ਬੱਚੀ ਵੀ ਏਦਾਂ ਕੌਣ ਰੱਖਦਾ? ਜੇ ਆਪਾਂ ਵੀ ਵੇਖੋ, ਜਿਵੇਂ ਹੁਣ ਮੇਰੇ ਵੀ ਬੇਟੇ ਹੋਏ ਨੇ ਹਨਾ, ਤੇ ਆਪਾਂ ਏਦਾਂ ਕਰ ਸਕਦੇ ਹਾਂ? ਆਪਣੇ ਕੋਲ ਕਦੀ ਵੀ ਨਹੀਂ, ਪਤਾ ਨਹੀਂ ਉਹਨਾਂ ਨੇ ਕੀ ਸੋਚ ਕੇ ਇੰਨਾ ਵੱਡਾ ਪਾਪ ਕੀਤਾ ਹੋਵੇਗਾ ਜਿਨ੍ਹਾਂ ਨੇ ਝਾੜੀਆਂ 'ਚ ਰੱਖਤਾ ਬੱਚੀ ਨੂੰ। ਹਾਂਜੀ।
ਜਿੱਦਣ ਮਿਲ ਗਈ ਉਦਣ ਹੀ ਸੋਚ ਲਿਆ ਸੀ ਵੀ ਦੱਸਣਾ ਹੀ ਨਹੀਂ ਕਿਸੇ ਨੂੰ।
ਹਾਂਜੀ, ਜਦੋਂ ਅਸੀਂ ਇਹਨੂੰ ਦਾਖਲ ਕਰਵਾਇਆ ਸੀ ਨਾ, ਉਦੋਂ ਅਸੀਂ ਉੱਥੇ ਹੀ ਮਤਲਬ ਕਹਿ ਤਾ ਸੀ ਵੀ ਸਾਡੀ ਬੱਚੀ, ਅਸੀਂ ਆਪਦਾ ਹੀ, ਜਿਵੇਂ ਉੱਥੇ ਡਾਕਟਰ ਹਨਾ ਮੈਡਮਾਂ ਵੀ ਮੈਨੂੰ ਲੜਦੀਆਂ ਸੀ ਵੀ ਇੰਨੀ ਛੋਟੀ ਬੱਚੀ ਵੀ ਜਨਮ ਇਹਦਾ ਹੋ ਗਿਆ ਹਨਾ, ਵੀ ਜਿਵੇਂ ਧੱਕੇ ਨਾਲ ਜਨਮ ਹੋ ਗਿਆ, ਤੂੰ ਕੁਝ ਖਾਂਦੀ ਪੀਂਦੀ ਨਹੀਂ ਸੀ ਕੁਛ, ਉਹ ਬੋਲਦੇ ਸੀ ਮੈਨੂੰ ਬਹੁਤ ਜ਼ਿਆਦਾ, ਪਰ ਮੈਂ ਉਹ ਸੁਣ ਲਿਆ ਚੁੱਪ ਕਰਕੇ ਹਨਾ। ਮੈਂ ਕੁਛ ਉਹਨਾਂ ਨੂੰ ਕੁਛ ਦੱਸਿਆ ਨਹੀਂ। ਹਾਂ, ਵੀ ਜਿਵੇਂ ਸਾਨੂੰ ਕਿਤੋਂ ਮਿਲੀ ਏ ਜਾਂ ਕਿੱਦਾਂ, ਮੈਂ ਕੁਛ ਨਹੀਂ ਕਿਹਾ ਉਹਨਾਂ ਨੂੰ, ਮੈਂ ਕਿਹਾ ਮੇਰੀ ਏ।
ਜਦੋਂ ਤੁਸੀਂ ਇਹਨੂੰ ਪਹਿਲੀ ਵਾਰੀ ਦੇਖਦੇ ਹੋ, ਜਦੋਂ ਚੱਕਦੇ ਹੋ ਹਨਾ, ਮਾਂ ਦੀ ਮਮਤਾ ਤਾਂ ਹਨਾ ਇੱਕੋ ਜਿਹੀ ਹੁੰਦੀ, ਤੇ ਤੁਹਾਨੂੰ ਪਹਿਲਾਂ ਹੀ ਇਹ ਚੀਜ਼ ਸੀਗੀ ਕਿ ਤੁਹਾਡੀ ਕੋਈ ਬੇਟੀ ਹੋਵੇ।
ਹਾਂਜੀ,
ਫਿਰ ਉਦੋਂ ਉਸ ਦਿਨ ਤੁਸੀਂ ਕੀ ਮਹਿਸੂਸ ਕਰਦੇ ਜਦੋਂ ਇਹਨੂੰ ਚੱਕਦੇ ਹੋ?
ਹਾਂਜੀ। ਉਦੋਂ ਐਵੇਂ ਮਹਿਸੂਸ ਕੀਤਾ ਵੀ ਸਮਝ ਲਓ ਵੀ ਮੈਂ ਇਹਨੂੰ ਜਨਮ ਨਹੀਂ ਦਿੱਤਾ, ਪਰ ਮੈਂ ਇਹੀ ਸੋਚਿਆ ਵੀ ਮੇਰੀ ਹੈ ਬੇਟੀ ਹਨਾ, ਵੀ ਬੇਸ਼ੱਕ ਜਨਮ ਨਹੀਂ ਦਿੱਤਾ ਪਰ ਮੇਰੀ ਬੇਟੀ ਹੈ, ਵੀ ਇਹਨੇ ਕਿਸੇ ਰੂਪ ਵਿੱਚ ਵੀ ਮੇਰੇ ਕੋਲ ਚਲੋ ਹਨਾ ਵੀ ਮੈਨੂੰ ਮਿਲ ਗਈ।
ਹੂੰ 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 ਹੂੰ
ਹੁਣ ਲੋਕ ਕਈ ਕਹਿ ਦਿੰਦੇ ਨੇ ਵੀ ਤੁਸੀਂ ਹੁਣ ਤੁਹਾਨੂੰ ਆਪਰੇਸ਼ਨ ਕਰਵਾਉਣਾ ਪਏਗਾ, ਤੁਹਾਨੂੰ ਵੇਖੋ ਕਿੰਨੀਆਂ ਮੁਸ਼ਕਲਾਂ 'ਚ ਤੁਸੀਂ ਪੈ ਗਏ, ਕੀ ਲੈਣਾ ਸੀ ਐ ਉਹ।
ਹੂੰ
ਅਸੀਂ ਕਹਿੰਦੇ ਹਾਂ ਕੋਈ ਗੱਲ ਨਹੀਂ, ਜੇ ਸਾਨੂੰ ਪਰਮਾਤਮਾ ਨੇ ਸੇਵਾ ਬਖਸ਼ੀ ਹੈ ਤਾਂ ਅਸੀਂ ਕਰਾਂਗੇ, ਅੱਗੇ ਇਹਦੀ ਕਿਸਮਤ ਹੈ ਨਾ।
ਹੂੰ ਹੂੰ
ਇੱਕ ਵਾਰੀ ਤਾਂ ਆਪਦੇ ਵੱਲੋਂ ਤਾਂ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਤੇ ਹੁਣ ਇਹਦਾ ਆਪਰੇਸ਼ਨ ਬਠਿੰਡੇ ਲੈ ਕੇ ਇਹਨੂੰ ਜਾਣਾ ਹੈ ਕੱਲ੍ਹ ਨੂੰ, ਆਦੇਸ਼ ਹਸਪੀਟਲ, ਉੱਥੇ ਕਹਿੰਦੇ ਆ ਇਹਦੀ ਸਰਜਰੀ ਹੋ ਜਾਏਗੀ।
ਹੂੰ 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 ਹੂੰ
ਜੇ ਉੱਥੋਂ ਨਹੀਂ ਹੁੰਦੀ ਤਾਂ ਫਿਰ ਅਸੀਂ ਇਹਨੂੰ ਦਿੱਲੀ ਲੈ ਕੇ ਜਾਵਾਂਗੇ।
ਹੂੰ।
ਬਹੁਤ ਲੋਕ ਕਹਿ ਲੈਂਦੇ ਨੇ, ਜਿਵੇਂ ਇਹਦੀ ਦਾਦੀ ਵੀ ਜਦੋਂ ਅਸੀਂ ਇਹਨੂੰ ਲੈ ਕੇ ਆਏ ਸੀ ਨਾ, ਉਦੋਂ ਵੀ ਕਾਫੀ ਜ਼ਿਆਦਾ ਕਹਿੰਦੀ ਸੀ ਵੀ ਛੋਟੀ ਜਿਹੀ ਬਿਲਕੁਲ ਹਨਾ, ਵੀ ਤੁਹਾਨੂੰ ਕੀ ਜ਼ਰੂਰਤ ਪਈ ਸੀ, ਤੁਸੀਂ ਉੱਥੇ ਪੁਲਿਸ ਨੂੰ ਵੀ ਕਹਿ ਦਿੰਦੇ ਹਨਾ, ਖਬਰ ਕਰ ਦਿੰਦੇ, ਆਪੇ ਕਿਤੇ ਆਸ਼ਰਮ 'ਚ ਭੇਜ ਦਿੰਦੇ, ਤੁਸੀਂ ਇਹਨੂੰ ਘਰੇ ਲੈ ਕੇ ਕਿਉਂ ਆ ਗਏ।
ਦੱਸਿਓ। ਹੂੰ ਹੂੰ ਹੂੰ
ਪਹਿਲਾਂ ਕਹਿੰਦੀ ਸੀ, ਪਰ ਹੁਣ ਤਾਂ ਕਾਫੀ ਜ਼ਿਆਦਾ ਇਹਨੂੰ ਪਿਆਰ ਕਰਦੀ ਏ।
ਹੂੰ। ਅੱਛਾ।
ਹਾਂਜੀ, ਸਾਰੇ ਹੀ ਬਹੁਤ ਜ਼ਿਆਦਾ ਇਹਦੀ, ਜਿਵੇਂ ਤਾਈ ਹੋ ਗਈ, ਇਹਦਾ ਤਾਇਆ, ਸਾਰੇ ਬਹੁਤ ਹੀ ਜ਼ਿਆਦਾ ਵੀ ਇਹਦਾ ਮੋਹ ਕਰਦੇ ਨੇ।
ਹੂੰ ਹੂੰ ਹੂੰ।
ਕਿਤੇ ਇੱਕ ਦਿਨ ਵੀ ਚਲੀ ਜਾਵੇ ਤਾਂ ਸਾਰੇ ਇੰਨਾ ਕਹਿੰਦੇ ਨੇ ਵੀ ਸਾਡਾ ਇਹਦੇ ਬਿਨਾਂ ਦਿਲ ਨਹੀਂ ਲੱਗਦਾ।
ਅੱਛਾ, ਤੁਸੀਂ ਕਹਿੰਦੇ ਕਿ ਇਹਦੇ ਫਾਦਰ ਸਾਹਿਬ ਦਾ ਵੀ ਨੀ ਜੀਅ ਲੱਗਦਾ ਇਹਦੇ ਬਿਨਾਂ?
ਹਾਂਜੀ। ਹਾਂਜੀ, ਹਾਂ, ਇਹ ਉਹਦੇ ਕੋਲ ਹੀ ਸੌਂਦੀ, ਮੇਰੇ ਕੋਲ ਨਹੀਂ ਇਹ ਸੌਂਦੀ।
ਅੱਛਾ।
ਹਾਂ, ਇਹ ਉਹਦੇ ਤੋਂ ਬਿਨਾਂ ਨਹੀਂ ਰਹਿ ਸਕਦੀ।
ਹੂੰ ਹੂੰ
ਜਦੋਂ ਸ਼ਾਮ ਹੁੰਦੀ ਹੈ ਤਾਂ ਮੈਨੂੰ ਵਾਰ-ਵਾਰ ਪੁੱਛੇਗੀ ਇਸ਼ਾਰੇ ਕਰ ਕਰਕੇ ਵੀ ਕਦੋਂ ਆਉਣਗੇ, ਐਂ ਕਰੇਗੀ ਵੀ ਕਦੋਂ ਡੈਡੀ ਕਦੋਂ ਆਏਗਾ।
ਹੂੰ। ਅੱਛਾ।
ਤੇ ਆਪਦੇ ਵੱਡਾ ਜਿਹੜਾ ਇਹਦਾ ਡੈਡੀ ਦਾ ਤਾਇਆ ਹਨਾ, ਉਹਦੇ ਬਾਰੇ ਵੀ ਉਹ ਇਹਨਾਂ ਨੇ ਨਾ ਅਲੱਗ-ਅਲੱਗ ਨਿਸ਼ਾਨੀਆਂ ਰੱਖੀਆਂ ਹੋਈਆਂ ਨੇ।
ਹੂੰ ਹੂੰ ਹੂੰ। ਅੱਛਾ।
ਹਾਂ, ਹੁਣ ਜਿਵੇਂ ਆਪਦੇ ਡੈਡੀ ਨੂੰ ਐਂ ਕਵੇਗੀ ਵੀ ਉਹ ਕਿਉਂ ਨਹੀਂ ਆਇਆ, ਤੇ ਆਪਦੇ ਵੱਡੇ ਡੈਡੀ ਦੇ ਹੋਰ ਮਤਲਬ ਕੋਈ ਨਿਸ਼ਾਨੀ ਨਹੀਂ ਰੱਖੀ ਵੀ ਉਹ ਕਿਉਂ ਨਹੀਂ।
ਹੂੰ। ਤੁਹਾਨੂੰ ਸਮਝਾਉਣ ਲਈ। ਹਾਂ।
ਹਾਂਜੀ, ਸਾਨੂੰ ਸਮਝਾਉਣ ਲਈ।
ਅੱਛਾ।
ਹਾਂ, ਤੇ ਇਹਦਾ ਜਿਹੜਾ ਵੱਡਾ ਬ੍ਰਦਰ ਏ, ਵੀਰੇ ਦਾ ਮੁੰਡਾ ਹਨਾ, ਤੇ ਉਹਦੀ ਵੀ ਨਿਸ਼ਾਨੀ ਇਹਨੇ ਹੋਰ ਰੱਖੀ ਵੀ, ਉਹਦੇ ਬਾਰੇ ਪੁੱਛੇਗੀ, ਕਦੇ ਆਪਦੇ ਦੂਸਰੇ ਦੋ ਜਿਹੜੇ ਭਰਾ ਨੇ ਉਹਨਾਂ ਬਾਰੇ ਪੁੱਛੇਗੀ।
ਹੂੰ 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 ਹੂੰ। ਇਹ ਵੀ ਸਾਰਿਆਂ ਦਾ ਮੋਹ ਕਰਦੀ ਆ?
ਹਾਂਜੀ, ਬਹੁਤ ਜ਼ਿਆਦਾ ਕਰਦੀ ਸਾਰਿਆਂ ਦਾ।
ਹੂੰ ਹੂੰ। ਜਿੱਦਾਂ ਇਹਨੂੰ ਸੁਣਦਾ ਨਹੀਂ, ਇਹਨੂੰ ਤਾਂ ਪਤਾ ਨਹੀਂ ਹੋਣਾ ਹੈ ਨਾ ਵੀ ਕੀ ਗੱਲ ਹੋ ਰਹੀ ਆ ਜਾਂ ਇਸ ਚੀਜ਼ ਬਾਰੇ ਇਹਨੂੰ ਨਹੀਂ ਪਤਾ ਬਿਲਕੁਲ ਵੀ।
ਹਾਂਜੀ, ਹਾਂਜੀ। ਹਾਂ, ਇਹਨੂੰ ਨਹੀਂ ਪਤਾ ਲੱਗਦਾ।
ਹੂੰ।
ਹਾਂਜੀ।
ਤੁਸੀਂ ਸੋਚਿਆ ਹੋਇਆ ਦੱਸਣਾ ਵੀ ਨਹੀਂ ਕਦੇ?
ਨਹੀਂ।
ਹੂੰ। ਜਿੱਦਾਂ ਇਹ ਮੋਹ ਕਰਦੀ ਆ ਹਨਾ, ਇਹ ਸਾਰੇ ਬਾਕੀ ਜਿੱਦਾਂ ਤੁਸੀਂ ਮੋਹ ਕਰਦੇ, ਇਹ ਵੀ ਓਨਾ ਹੀ ਕਰਦੀ ਤੁਹਾਡੇ ਨਾਲ?
ਹਾਂਜੀ, ਬਹੁਤ ਜ਼ਿਆਦਾ ਕਰਦੀ ਵੀ।
ਹੂੰ
ਸਾਨੂੰ ਜਿੱਦਾਂ ਪਹਿਲਾਂ ਅਸੀਂ ਹਨਾ ਸੋਚਦੇ ਹੁੰਦੇ ਸੀ ਵੀ ਸਾਨੂੰ ਇੱਕ ਬੇਟੀ ਦੀ ਜ਼ਰੂਰਤ ਹੈ, ਹੁੰਦੀ ਵੀ ਹਨਾ, ਬੇਟੀਆਂ ਤਾਂ ਜ਼ਿਆਦਾ ਹੀ ਕਰਦੀਆਂ ਨੇ ਮਾਂ ਪਿਓ ਦਾ।
ਹੂੰ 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 ਹੂੰ
ਤੇ ਸਾਨੂੰ ਬਹੁਤ ਜ਼ਿਆਦਾ ਵੀ ਹੁੰਦਾ ਸੀ ਵੀ ਸਾਡੇ ਵੀ ਇੱਕ ਬੇਟੀ ਹੋਵੇ ਹਨਾ।
ਹੂੰ
ਤੇ ਅਸੀਂ ਸੋਚਿਆ ਸੀ ਜਿੱਦਾਂ ਵੀ ਹੋਸਪਿਟਲ 'ਚ ਜਾ ਕੇ ਅਸੀਂ ਕਹਿ ਦੇਵਾਂਗੇ, ਪਰ ਫਿਰ ਸਾਨੂੰ ਪਰਮਾਤਮਾ ਨੇ ਇਹ ਬੇਟੀ ਦੇ ਦਿੱਤੀ, ਤੇ ਫਿਰ ਸਾਡੀ ਇਹ ਵੀ ਕਮੀ ਪੂਰੀ ਕਰਤੀ ਰੱਬ ਨੇ।
ਹੂੰ ਹੂੰ
ਤੇ ਹੁਣ ਅਸੀਂ ਕਦੀ ਵੀ ਨਹੀਂ ਸੋਚਿਆ ਵੀ
ਹੂੰ ਹੂੰ।
ਅੱਛਾ, ਕਈ ਵਾਰੀ ਨਾ ਇਦਾਂ ਦਾ ਬੱਚਾ ਨਾ ਤੁਹਾਡੇ ਲਈ ਕਰਮਾਂ ਵਾਲਾ ਬਹੁਤ ਹੁੰਦਾ ਹਨਾ?
ਹਾਂਜੀ।
ਤੁਹਾਡੇ ਲਈ ਵੀ ਹੈਗੀ ਹੈ ਕੋਈ ਇਦਾਂ ਦੀਆਂ ਚੀਜ਼ਾਂ ਹੋਈਆਂ ਜਿਹੜੀਆਂ ਮਤਲਬ ਇਹਦੇ ਜਨਮ ਤੋਂ ਬਾਅਦ ਹੋਈਆਂ ਹੋਣ?
ਮੈਮ, ਜਿੱਦਾਂ ਨਾ ਮੈਂ ਵੀ ਮੇਰੇ ਹਸਬੈਂਡ ਇਕੱਲੇ ਹੀ ਕੰਮ ਹਨਾ ਕਰਦੇ ਸੀਗੇ, ਵੀ ਜਿਵੇਂ ਮਜ਼ਦੂਰੀ ਕਰਦੇ ਸੀ ਤੇ ਥੋੜਾ ਵੀ ਔਖਾ ਸੀਗਾ ਘਰ ਦਾ ਗੁਜ਼ਾਰਾ। ਹਾਂਜੀ, ਤੇ ਮੈਂ ਚਾਹੁੰਦੀ ਸੀ ਚਲੋ ਵੀ ਮੈਨੂੰ ਵੀ ਕਿਤੇ ਕੋਈ ਕੰਮ ਮਿਲ ਜੇ ਹਨਾ, ਜੋਬ ਮਿਲ ਜੇ। ਤੇ ਮੈਨੂੰ ਵੀ ਹੁਣ ਮੈਂ LIC ਜਿਵੇਂ ਬੀਮਾ ਕੰਪਨੀ 'ਚ ਜੁਆਇਨਿੰਗ ਮੇਰੀ ਹੋ ਗਈ ਹੈ ਤੇ ਮੈਂ ਹੁਣ ਉਹ ਕੰਮ ਕਰਦੀ ਹਾਂ ਉਹਦੇ ਵਿੱਚ।
ਇਹਦੇ ਆਉਣ ਤੋਂ ਬਾਅਦ ਹੋਇਆ?
ਹਾਂਜੀ, ਇਹਦੇ ਆਉਣ ਤੋਂ ਬਾਅਦ।
ਅੱਛਾ, ਤੁਸੀਂ ਫਿਰ ਇਹਨੂੰ ਕਰਮਾਂ ਵਾਲੀ ਮੰਨਦੇ ਹੋ?
ਹਾਂਜੀ।
ਜਿੱਦਾਂ ਤੁਸੀਂ ਦੱਸਦੇ ਹੋ ਕਿ ਇਹਦੇ ਭਰਾ ਵੀ ਹੋਏ ਨਾ ਬਹੁਤ ਪਿਆਰ ਕਰਦੇ ਨੇ।
ਹਾਂਜੀ, ਬਹੁਤ ਜ਼ਿਆਦਾ ਇਹਨੂੰ ਪਿਆਰ ਕਰਦੇ ਨੇ ਇਹਦੇ ਭਰਾ। ਜਦੋਂ ਮੈਂ ਘਰੇ ਨਹੀਂ ਹੁੰਦੀ ਤੇ ਉਹੀ ਇਹਨੂੰ ਵੀ ਸੰਭਾਲਦੇ ਨੇ ਵਾਧੂ।
ਅੱਛਾ।
ਹਾਂ, ਬਹੁਤ ਜ਼ਿਆਦਾ ਇਹਦੀ ਕੇਅਰ ਕਰਦੇ ਆ। ਤੇ ਜਿਵੇਂ ਹੁਣ ਵੀ ਲੋਕ ਸਾਨੂੰ ਕਈ ਕੁਛ ਬੋਲ ਦਿੰਦੇ ਨੇ।
ਕੀ ਬੋਲਦੇ ਆ?
ਵੀ ਜਿੱਦਾਂ ਤੁਸੀਂ ਕੁੜੀ ਲੈ ਕੇ ਹਨਾ, ਤੁਸੀਂ ਕਾਹਨੂੰ ਮੁਸ਼ਕਲਾਂ 'ਚ ਪੈਣਾ ਸੀ, ਵੀ ਤੇਰੇ ਤਾਂ ਵਧੀਆ ਦੋ ਬੇਟੇ ਸੀ, ਵੱਡੇ ਵੱਡੇ ਸੀ, ਹੁਣ ਤੂੰ ਜਾਣੀ ਤੇਰੇ ਪਿੱਛੇ ਹੀ ਵੀ ਧਿਆਨ ਰਹਿੰਦਾ ਹੋਏਗਾ ਵੀ ਛੋਟੀ ਹੈ ਕੁੜੀ। ਮੈਂ ਕਹਿੰਦੀ ਕੋਈ ਗੱਲ ਨਹੀਂ ਹਨਾ, ਜੇ ਰੱਬ ਨੇ ਸਾਨੂੰ ਕੁੜੀ ਦੀ ਦਾਤ ਬਖਸ਼ੀ ਹੈ ਨਾ ਤੇ ਉਹ ਸਾਨੂੰ ਸੇਵਾ ਦਿੱਤੀ ਹੈ ਪਰਮਾਤਮਾ ਨੇ ਹਨਾ, ਕਿਸੇ ਬਹਾਨੇ ਵੀ ਸਾਨੂੰ ਚਲੋ ਵੀ ਹਨਾ।
ਤੁਹਾਡੇ ਆਪ ਦੇ ਦਿਲ 'ਚ ਕਦੇ ਨਹੀਂ ਆਇਆ ਕਿ ਇਹਦੇ ਇਲਾਜ ਵੀ ਕਰਾਉਣਾ ਪੈ ਰਿਹਾ, ਤੁਸੀਂ ਪੈਸੇ ਵੀ ਲਾਏ ਹਨਾ ਇੱਥੇ, ਤੇ ਅੱਗੇ ਵੀ ਸ਼ਾਇਦ ਲਾਉਣੇ ਪੈਣ ਆਪਰੇਟ, ਜਿੱਦਾਂ ਤੁਸੀਂ ਦੱਸ ਰਹੇ ਹੋ, ਤੁਹਾਡੇ ਦਿਲ 'ਚ ਕਦੇ ਨਹੀਂ ਆਇਆ ਕਿ ਇਹ ਵੀ ਇਹਨੂੰ ਕਿਤੇ ਹੋਰ ਛੱਡ ਆਉਂਦੇ ਆ ਜਾਂ ਅਨਾਥ ਆਸ਼ਰਮ 'ਚ ਛੱਡ ਆਉਂਦੇ ਆ?
ਨਹੀਂ ਮੈਡਮ।
ਕਦੇ ਨਹੀਂ?
ਨਾ, ਇਦਾਂ ਦਾ ਕਦੇ ਨਹੀਂ ਦਿਲ 'ਚ ਆਇਆ। ਅਸੀਂ ਇਹਨੂੰ ਕਦੀ ਇਦਾਂ ਦਾ ਸੋਚਿਆ ਵੀ ਨਹੀਂ ਕਦੇ। ਹੁਣ ਇਹਨੂੰ ਕੌਣ ਛੱਡਣ ਦਿੰਦਾ ਹਨਾ, 5 ਸਾਲ ਹੋ ਗਏ।
ਨਹੀਂ, ਉਦੋਂ ਜਦੋਂ
ਸਾਡੇ ਕੋਲ ਨਹੀਂ, ਉਦੋਂ ਵੀ ਨਹੀਂ ਸੀ ਸੋਚਿਆ ਅਸੀਂ। ਅਸੀਂ ਸੋਚਿਆ ਹੀ ਨਹੀਂ ਸੀ ਬਿਲਕੁਲ ਵੀ। ਜਦੋਂ ਲੈ ਕੇ ਆਏ ਸੀ ਨਾ, ਅਸੀਂ ਬਿਲਕੁਲ ਵੀ ਨਹੀਂ ਸੋਚਿਆ ਸੀ ਵੀ ਅਸੀਂ ਇਹਨੂੰ ਕਿਤੇ ਹਨਾ ਅਨਾਥ ਆਸ਼ਰਮ ਛੱਡਾਂਗੇ ਜਾਂ ਕੁਛ ਵੀ, ਕਦੀ ਵੀ ਨਹੀਂ ਅਸੀਂ ਸੋਚਿਆ। ਐਂ ਲੱਗਦਾ ਸੀ ਜਿਵੇਂ ਵੀ ਮੈਂ ਹੀ ਇਹਨੂੰ ਜਨਮ ਦਿੱਤਾ ਹੈ। ਹਾਂਜੀ, ਆਪਦੀ ਬੇਟੀ ਲੱਗਦੀ ਮੈਨੂੰ। ਤੇ ਕਈ ਐਵੇਂ ਦੇ ਵੀ ਹੈਗੇ ਨੇ ਜਿਹੜੇ ਬਹੁਤ ਜ਼ਿਆਦਾ ਦੁਆਵਾਂ ਦਿੰਦੇ ਨੇ ਅੱਜ ਵੀ।
ਅੱਛਾ।
ਵੀ ਬਹੁਤ ਵਧੀਆ ਤੁਸੀਂ ਵੀ ਇਹ ਪੁੰਨ ਦਾ ਕੰਮ ਕੀਤਾ ਏ, ਵੀ ਅੱਜ ਤੁਹਾਡੇ ਘਰ 'ਚ ਜਿਵੇਂ ਗਰੀਬੀ ਹੈ ਹਨਾ, ਤੇ ਕਿਸੇ ਦਿਨ ਨੂੰ ਇਹੋ ਜਿਹਾ ਵੀ ਟਾਈਮ ਆਏਗਾ, ਤੁਸੀਂ ਬੱਚੀ ਜਾਂ ਜਿੱਦਾਂ ਕਹਿੰਦੇ ਨੇ ਲక్ష్ਮੀ ਹੁੰਦੀ ਹੈ ਨਾ, ਤੁਸੀਂ ਲక్ష్ਮੀ ਦੀ ਸੇਵਾ ਕੀਤੀ ਹੈ ਤੇ ਤੁਹਾਨੂੰ ਪਰਮਾਤਮਾ ਇੱਕ ਦਿਨ ਇੰਨਾ ਕੁ ਦੇਵੇਗਾ ਨਾ, ਤੇ ਤੁਸੀਂ ਵੀ ਦੇਖੋਗੇ ਵੀ ਵਾਕਿਆ ਹੀ ਸਾਡੇ ਨਾਲ ਹਨਾ ਕਰਿਸ਼ਮਾ ਹੋਇਆ ਹੈ, ਪਰਮਾਤਮਾ ਨੇ ਕੀਤਾ ਵੀ ਇੱਕ ਬੱਚੀ ਤੁਸੀਂ ਵੀ ਜਿਵੇਂ ਅਨਾਥ ਬੱਚੀ ਨੂੰ ਤੁਸੀਂ ਵੀ ਪਾਲਿਆ ਹੈ, ਹਾਂਜੀ।
ਸਹਾਰਾ ਲਾਇਆ। ਬਹੁਤ ਬਹੁਤ ਸ਼ੁਕਰੀਆ ਮੈਮ, ਗੱਲਬਾਤ ਕੀਤੀ, ਟਾਈਮ ਦਿੱਤਾ। ਸੋ ਜੇ ਇੰਟਰਵਿਊ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।